ਪਿੰਡ JABBOWAL ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਗੁਰਦੁਆਰਾ ਸਿੰਘ ਸਭਾ ਦੇ ਵੱਲੋਂ ਪ੍ਰਭਾਤ ਫੇਰੀਆਂ ਦੀ ਜਿਹੜੀ ਸੇਵਾ ਹੈਗੀ ਆ ਉਹ ਕੀਤੀ ਜਾ ਰਹੀ ਹੈ। ਪ੍ਰਭਾਤ ਫੇਰੀਆਂ ਗੁਰਦੁਆਰਾ ਸਿੰਘ ਸਭਾ ਜੀ ਦੇ ਵੱਲੋਂ ਵੱਡੀ ਜਿਹੜੀ ਸੇਵਾ ਹੈਗੀ ਆ ਉਹ ਨਿਭਾਈ ਜਾ ਰਹੀ ਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪਿੰਡ JABBOWAL ਦੇ ਪ੍ਰਭਾਤ ਫੇਰੀਆਂ। ਪਿੰਡ JABBOWAL ਦੇ ਵਿੱਚ ਗੁਰਦੁਆਰਾ ਸਿੰਘ ਸਭਾ ਦੀ ਜੇ ਗੱਲ ਕੀਤੀ ਜਾਵੇ, ਪਿੰਡ JABBOWAL ਦੇ ਵਿੱਚ ਗੁਰਦੁਆਰਾ ਸਿੰਘ ਸਭਾ ਦੇ ਵੱਲੋਂ ਪ੍ਰਭਾਤ ਫੇਰੀਆਂ ਦੀ ਸੇਵਾ ਜਿਹੜੀ ਹੈਗੀ ਹੈ ਨਗਰ ਦੇ ਵੱਲੋਂ ਨਿਭਾਈ ਜਾ ਰਹੀ ਹੈ। ਪਿੰਡ JABBOWAL ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪਿੰਡ JABBOWAL ਦੀਆਂ ਸੰਗਤਾਂ ਦੇ ਵੱਲੋਂ ਪ੍ਰਭਾਤ ਫੇਰੀਆਂ ਦੀ ਜੋ ਸੇਵਾ ਹੈਗੀ ਹੈ ਉਹ ਕੀਤੀ ਜਾ ਰਹੀ ਹੈ। ਸਿੱਧੀਆਂ ਤਸਵੀਰਾਂ ਦਿਖਾਉਣ ਜਾਵਾਂਗੇ।
ਸਤਿਨਾਮ ਵਾਹਿਗੁਰੂ, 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 ਸਤ
ਕਦੇ ਵੀ ਨਾ ਡੋਲੀਏ ਜੀ ਵਾਹਿਗੁਰੂ ਬੋਲੀਏ, ਕਦੇ ਵੀ ਨਾ ਡੋਲੀਏ।
ਵਾਹਿਗੁਰੂ ਬੋਲੀਏ, ਕਦੇ ਵੀ ਨਾ ਡੋਲੀਏ। ਵਾਹਿਗੁਰੂ ਬੋਲੀਏ, ਕਦੇ ਵੀ ਨਾ ਡੋਲੀਏ।
ਜਪ ਮਨ ਮੇਰਿਆ ਸਦਾ ਸਤਨਾਮ, ਜਪ ਮਨ ਮੇਰਿਆ ਸਦਾ ਸਤਨਾਮ।
ਜਪ ਮਨਾ ਮੇਰਿਆ ਸਦਾ ਸਤਨਾਮ, ਜਪ ਮਨ ਮੇਰਿਆ ਸਦਾ ਸਤਨਾਮ।
ਜਪ ਮਨ ਮੇਰਿਆ ਸਦਾ ਸਤਨਾਮ, ਜਪ ਮਨ ਮੇਰਿਆ ਸਦਾ ਸਤਨਾਮ।
ਜਪ ਮਨਾ ਮੇਰਿਆ ਸਦਾ ਸਤਨਾਮ, ਜਪ ਮਨਾ ਮੇਰਿਆ ਸਦਾ ਸਤਨਾਮ।
ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਅੰਮ੍ਰਿਤ ਵੇਲਾ ਹੋ ਗਿਆ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਅੰਮ੍ਰਿਤ ਵੇਲਾ ਹੋ ਗਿਆ।
ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਅੰਮ੍ਰਿਤ ਵੇਲਾ ਹੋ ਗਿਆ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਅੰਮ੍ਰਿਤ ਵੇਲਾ ਹੋ ਗਿਆ।
ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਅੰਮ੍ਰਿਤ ਵੇਲਾ ਹੋ ਗਿਆ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਅੰਮ੍ਰਿਤ ਵੇਲਾ ਹੋ ਗਿਆ।
ਜਪ ਲੈ ਨਿਮਾਣੀ ਜਿੰਦੇ ਮੇਰੀਏ, ਅੰਮ੍ਰਿਤ ਵੇਲਾ ਹੋ ਗਿਆ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਅੰਮ੍ਰਿਤ ਵੇਲਾ ਹੋ ਗਿਆ।
ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਅੰਮ੍ਰਿਤ ਵੇਲਾ ਹੋ ਗਿਆ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਅੰਮ੍ਰਿਤ ਵੇਲਾ ਹੋ ਗਿਆ।
ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਅੰਮ੍ਰਿਤ ਵੇਲਾ ਹੋ ਗਿਆ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਅੰਮ੍ਰਿਤ ਵੇਲਾ ਹੋ ਗਿਆ।
ਨਾਮ ਜਪ ਕੇ ਲੱਖਾਂ ਦਾ ਹੋ ਗਿਆ, ਨਮः ਸ਼ਿਵਾਇ ਕਮੜੀ ਦਾ। ਨਾਮ ਜਪ ਕੇ ਲੱਖਾਂ ਦਾ ਹੋ ਗਿਆ, ਉਹ ਨਮः ਸ਼ਿਵਾਇ ਕਮੜੀ ਦਾ।
ਨਾਮ ਜਪ ਕੇ ਲੱਖਾਂ ਦਾ ਹੋ ਗਿਆ, ਨਮः ਸ਼ਿਵਾਇ ਕਮੜੀ ਦਾ। ਨਾਮ ਜਪ ਕੇ ਲੱਖਾਂ ਦਾ ਹੋ ਗਿਆ, ਨਮः ਸ਼ਿਵਾਇ ਕਮੜੀ ਦਾ।
ਨਾਮ ਜਪ ਕੇ ਲੱਖਾਂ ਦਾ ਹੋ ਗਿਆ, ਨਮः ਸ਼ਿਵਾਇ ਕਮੜੀ ਦਾ। ਨਾਮ ਜਪ ਕੇ ਲੱਖਾਂ ਦਾ ਹੋ ਗਿਆ, ਨਮः ਸ਼ਿਵਾਇ ਕਮੜੀ ਦਾ।
ਅੱਖਰਾਂ ਦੀ ਬਾਣੀ ਗੁਰਾਂ ਦੀ, ਪੰਜ ਅੱਖਰਾਂ ਦੀ ਬਾਣੀ, ਪੰਜ ਅੱਖਰਾਂ ਦੀ ਬਾਣੀ ਗੁਰਾਂ ਦੀ, ਪੰਜ ਅੱਖਰਾਂ ਦੀ ਬਾਣੀ,
ਪੰਜ ਅੱਖਰਾਂ ਦੀ ਬਾਣੀ ਗੁਰਾਂ ਦੀ, ਪੰਜ ਅੱਖਰਾਂ ਦੀ ਬਾਣੀ, ਪੰਜ ਅੱਖਰਾਂ ਦੀ ਬਾਣੀ ਗੁਰਾਂ ਦੀ, ਪੰਜ ਅੱਖਰਾਂ ਦੀ ਬਾਣੀ,
ਪੰਜ ਅੱਖਰਾਂ ਦੀ ਬਾਣੀ ਗੁਰਾਂ ਦੀ, ਪੰਜ ਅੱਖਰਾਂ ਦੀ ਬਾਣੀ, ਪੰਜ ਅੱਖਰਾਂ ਦੀ ਬਾਣੀ ਗੁਰਾਂ ਦੀ, ਪੰਜ ਅੱਖਰਾਂ ਦੀ ਬਾਣੀ,
ਪੰਜ ਅੱਖਰਾਂ ਦੀ ਬਾਣੀ ਗੁਰਾਂ ਦੀ, ਪੰਜ ਅੱਖਰਾਂ ਦੀ ਬਾਣੀ,
ਦੀ ਬਾਣੀ ਗੁਰਾਂ ਦੀ, ਪੰਜ ਅੱਖਰਾਂ ਦੀ ਬਾਣੀ, ਪੰਜ ਅੱਖਰਾਂ ਦੀ ਬਾਣੀ ਗੁਰਾਂ ਦੀ, ਪੰਜ ਅੱਖਰਾਂ ਦੀ ਬਾਣੀ,
ਪੰਜ ਅੱਖਰਾਂ ਦੀ ਬਾਣੀ ਗੁਰਾਂ ਦੀ, ਪੰਜ ਅੱਖਰਾਂ ਦੀ ਬਾਣੀ, ਪੰਜ ਅੱਖਰਾਂ ਦੀ ਬਾਣੀ ਗੁਰਾਂ ਦੀ, ਪੰਜ ਅੱਖਰਾਂ ਦੀ ਬਾਣੀ,
ਪੰਜ ਅੱਖਰਾਂ ਦੀ ਬਾਣੀ ਗੁਰਾਂ ਦੀ, ਪੰਜ ਅੱਖਰਾਂ ਦੀ ਬਾਣੀ, ਪੰਜ ਅੱਖਰਾਂ ਦੀ ਬਾਣੀ ਗੁਰਾਂ ਦੀ। ਲੁੱਟਿਆ ਘਰ ਤੇਰਾ, ਜਾਗ ਕੇ ਸੰਭਾਲ ਲੈ ਮਨਾ।
ਪੰਜਾਂ ਚੋਰਾਂ ਨੇ ਲੁੱਟਿਆ ਘਰ ਤੇਰਾ, ਜਾਗ ਕੇ ਸੰਭਾਲ ਲੈ ਮਨਾ। ਪੰਜਾਂ ਚੋਰਾਂ ਨੇ ਲੁੱਟਿਆ ਘਰ ਤੇਰਾ, ਜਾਗ ਕੇ ਸੰਭਾਲ ਲੈ ਮਨਾ।
ਜਾਗ ਕੇ ਸੰਭਾਲ ਲੈ ਮਨਾ, ਜਾਗ ਕੇ ਸੰਭਾਲ ਲੈ ਮਨਾ,
ਜਾਗ ਕੇ ਸੰਭਾਲ ਲੈ ਮਨਾ, ਜਾਗ ਕੇ ਸੰਭਾਲ ਲੈ ਮਨਾ,
ਜਾਗ ਕੇ ਸੰਭਾਲ ਲੈ ਮਨਾ, ਜਾਗ ਕੇ ਸੰਭਾਲ ਲੈ ਮਨਾ,
ਜਾਗ ਕੇ ਸੰਭਾਲ ਲੈ ਮਨਾ, ਜਾਗ ਕੇ ਸੰਭਾਲ ਲੈ ਮਨਾ।
ਚੋਰਾਂ ਨੇ ਲੁੱਟਿਆ ਘਰ ਤੇਰਾ, ਜਾਗ ਕੇ ਸੰਭਾਲ ਲੈ ਮਨਾ। ਪੰਜਾਂ ਚੋਰਾਂ ਨੇ ਲੁੱਟਿਆ ਘਰ ਤੇਰਾ, ਜਾਗ ਕੇ ਸੰਭਾਲ ਲੈ ਮਨਾ।
ਪੰਜਾਂ ਚੋਰਾਂ ਨੇ ਲੁੱਟਿਆ ਘਰ ਤੇਰਾ, ਜਾਗ ਕੇ ਸੰਭਾਲ ਲੈ ਮਨਾ। ਪੰਜਾਂ ਚੋਰਾਂ ਨੇ ਲੁੱਟਿਆ ਘਰ ਤੇਰਾ, ਜਾਗ ਕੇ ਸੰਭਾਲ ਲੈ ਮਨਾ।
ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦੇ। ਜੈਸੇ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦੇ।
ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦੇ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦੇ।
ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦੇ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦੇ।
ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦੇ। ਜੈਸਾ ਬੀਜੇਗਾ ਵੱਢੇਗਾ ਮਨਾ
ਹੱਡੀਆਂ ਦੀ ਰਾਖ ਬਣ ਜਾਊ, ਹੱਡੀਆਂ ਦੀ ਰਾਖ ਬਣ ਜਾਊ,
ਹੱਡੀਆਂ ਦੀ ਰਾਖ ਬਣ ਜਾਊ, ਹੱਡੀਆਂ ਦੀ ਰਾਖ ਬਣ ਜਾਊ,
ਹੱਡੀਆਂ ਦੀ ਰਾਖ ਬਣ ਜਾਊ, ਹੱਡੀਆਂ ਦੀ ਰਾਖ ਬਣ ਜਾਊ,
ਹੱਡੀਆਂ ਦੀ ਰਾਖ ਬਣ ਜਾਊ, ਹੱਡੀਆਂ ਦੀ ਰਾਖ ਬਣ ਜਾਊ,
ਹੱਡੀਆਂ ਦੀ ਰਾਖ ਬਣ ਜਾਊ, ਹੱਡੀਆਂ ਦੀ ਰਾਖ ਬਣ ਜਾਊ,
ਹੱਡੀਆਂ ਦੀ ਰਾਖ ਬਣ ਜਾਊ, ਹੱਡੀਆਂ ਦੀ ਰਾਖ ਬਣ ਜਾਊ।
ਚਿੱਟੇ ਦੰਦਾਂ ਦੇ ਬਣਨਗੇ ਕੋਲੇ, ਹੱਡੀਆਂ ਦੀ ਰਾਖ ਬਣ ਜਾਊ। ਚਿੱਟੇ ਦੰਦਾਂ ਦੇ ਬਣਨਗੇ ਕੋਲੇ, ਹੱਡੀਆਂ ਦੀ ਰਾਖ ਬਣ ਜਾਊ।
ਚਿੱਟੇ ਦੰਦਾਂ ਦੇ ਬਣਨਗੇ ਕੋਲੇ, ਹੱਡੀਆਂ ਦੀ ਰਾਖ ਬਣ ਜਾਊ। ਚਿੱਟੇ ਦੰਦਾਂ ਦੇ ਬਣਨਗੇ ਕੋਲੇ, ਹੱਡੀਆਂ ਦੀ ਰਾਖ ਬਣ ਜਾਊ।
ਚਿੱਟੇ ਦੰਦਾਂ ਦੇ ਬਣਨਗੇ ਕੋਲੇ, ਹੱਡੀਆਂ ਦੀ ਰਾਖ ਬਣ ਜਾਊ। ਚਿੱਟੇ ਦੰਦਾਂ ਦੇ ਬਣਨਗੇ ਕੋਲੇ, ਹੱਡੀਆਂ ਦੀ ਰਾਖ ਬਣ ਜਾਊ।
ਚਿੱਟੇ ਦੰਦਾਂ ਦੇ ਬਣਨਗੇ ਕੋਲੇ, ਹੱਡੀਆਂ ਦੀ ਰਾਖ ਬਣ ਜਾਊ। ਚਿੱਟੇ ਦੰਦਾਂ ਦੇ ਬਣਨਗੇ ਕੋਲੇ, ਹੱਡੀਆਂ ਦੀ ਰਾਖ ਬਣ ਜਾਊ।
ਰਾਗ ਉੱਡ ਜੂ ਬਾਰੇ ਬਣ ਕੇ ਸੋਨੇ ਦੇ ਮੰਦਰਾਂ ਦੀ, ਰਾਗ ਉੱਡ ਜੂ ਬਾਰੇ ਬਣ ਕੇ ਸੋਨੇ ਦੇ ਮੰਦਰਾਂ ਦੀ,
ਰਾਗ ਉੱਡ ਜੂ ਬਣ ਕੇ ਸੋਨੇ ਦੇ ਮੰਦਰਾਂ ਦੀ, ਰਾਗ ਉੱਡ ਜੂ ਬਣ ਕੇ ਸੋਨੇ ਦੇ ਮੰਦਰਾਂ ਦੀ,
ਸੋਨੇ ਦੇ ਮੰਦਰਾਂ ਦੀ, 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 ਸੋਨੇ ਦੇ ਮੰਦਰਾਂ ਦੀ।